ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ, ਅੱਜ ਪੰਜਾਬ 'ਚ ਵੱਖ-ਵੱਖ ਥਾਵਾਂ ਤੇ ਤਿੰਨ ਰੈਲੀਆਂ ਹੋਈਆਂ, ਜਿਸ ਦੇ ਵਿੱਚ ਮੇਨ ਰੈਲੀ ਬਾਦਲ ਕਿਆਂ ਤੇ ਕਾਂਗਰਸੀਆਂ ਦੀ ਟੱਕਰ ਦੀ ਸੀ। ਸਾਡਾ ਅੱਜ ਦਾ ਮੁੱਦਾ ਇਹਨਾਂ ਰੈਲੀਆਂ ਦੀ ਤੁਲਨਾ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਂਗਰਸ ਨੇ ਬਠਿੰਡੇ ਤੇ ਬਾਦਲ ਕਿਆਂ ਨੇ ਪਟਿਆਲੇ ਜਿੱਦਬਾਜ਼ੀ ਦੇ ਨਾਲ ਇੱਕੋ ਦਿਨ ਰੈਲੀਆਂ ਕੀਤੀਆਂ। ਸੁਖਵੀਰ ਆਪਣੀ ਰੈਲੀ ਨੂੰ ਵਜ਼ਨਦਾਰ ਦੱਸ ਰਿਹਾ ਹੈ ਤੇ ਕੈਪਟਨ ਆਪਣੀ ਰੈਲੀ ਨੂੰ ਮਹਾ ਰੈਲੀ ਦੱਸ ਰਿਹਾ ਹੈ। ਤੁਸੀਂ ਇਹਨਾਂ ਦੋਨਾਂ ਰੈਲੀਆਂ ਦੀ ਤੁਲਨਾ ਕਿਵੇਂ ਕਰਦੇ ਹੋ?
ਦੇਖੋ ਬੀਬਾ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ ਕਿ ਅੱਜ ਪੰਜਾਬ ਦੇ ਵਿੱਚ ਤਿੰਨ ਰੈਲੀਆਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚੋਂ ਇਹ ਜਿਹੜੀਆਂ ਦੋ ਰੈਲੀਆਂ ਨੇ, ਜਿਹੜੀਆਂ ਕਾਂਗਰਸ ਦੀ ਤੇ ਬਾਦਲ ਕਿਆਂ ਦੀ, ਇਹ ਦੋਨਾਂ ਨੇ ਇੱਕ ਦੂਜੇ ਨੂੰ ਚੈਲੰਜ ਕਰਕੇ, ਸੁਖਬੀਰ ਬਾਦਲ ਨੇ ਜਿਸ ਦਿਨ ਬਠਿੰਡੇ 23 ਤਰੀਕ ਨੂੰ, 23 ਨਵੰਬਰ ਨੂੰ ਰੈਲੀ ਕੀਤੀ ਸੀ, ਤੇ ਉਸ ਦਿਨ ਉਹਨੇ ਚੈਲੰਜ ਕੀਤਾ ਸੀ ਕਿ ਕਾਂਗਰਸ ਸਾਨੂੰ ਇੱਥੇ ਆ ਕੇ ਇਸੇ ਹੀ ਜਗ੍ਹਾ 'ਤੇ ਆ ਕੇ ਰੈਲੀ ਕਰਕੇ ਦੱਸੇ।
ਹਾਂਜੀ।
ਤੋ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਉਹਦਾ ਮਤਲਬ ਚੈਲੰਜ ਕਬੂਲ ਕਰ ਲਿਆ ਕਿ ਅਸੀਂ ਬਠਿੰਡੇ ਉਸੇ ਹੀ ਥਾਂ 'ਤੇ, ਜਿਸ ਥਾਂ 'ਤੇ ਸੁਖਬੀਰ ਹੋਰਾਂ ਨੇ ਰੈਲੀ ਕੀਤੀ ਸੀ, ਰੈਲੀ ਕਰਾਂਗੇ, ਤੇ ਉਹਦੇ ਫਿਰ ਜਵਾਬ ਦੇ ਵਿੱਚ ਸੁਖਬੀਰ ਨੇ ਕਿਹਾ ਸੀ ਕਿ ਜਿਸ ਦਿਨ ਕਾਂਗਰਸ ਬਠਿੰਡੇ ਰੈਲੀ ਕਰੂਗੀ, ਅਸੀਂ ਪਟਿਆਲੇ ਕਰਾਂਗੇ।
ਹਾਂਜੀ।
ਸੋ ਇਹ ਦੋਨੇ ਜਿਹੜੀਆਂ ਰੈਲੀਆਂ ਸੀ, ਇੱਕ ਦੂਸਰੇ ਨੂੰ ਚੈਲੰਜ ਕਰਕੇ, ਇੱਕ ਦੂਜੇ ਨੂੰ ਵੰਗਾਰ ਕੇ, ਜਾਂ ਜਿਵੇਂ ਤੁਸੀਂ ਕਿਹਾ ਕਿ ਜਿੱਦਬਾਜ਼ੀ ਦੇ ਵਿੱਚ ਹੋਈਆਂ, ਤੇ ਬਿਨਾਂ ਕਿਸੇ ਸ਼ੱਕ ਦੇ ਇੱਕ ਨਿਰਪੱਖ ਜਿਹੜੀ ਇਸ ਵੇਲੇ ਸਾਰੇ ਪਾਸਿਆਂ ਤੋਂ ਮੀਡੀਆ ਵੱਲੋਂ ਰਿਪੋਰਟ ਆ ਰਹੀ ਆ, ਏਜੰਸੀਆਂ ਵੱਲੋਂ ਰਿਪੋਰਟ ਆ ਰਹੀ ਆ ਕਿ ਕੈਪਟਨ ਅਮਰਿੰਦਰ ਸਿੰਘ ਨੇ ਸੁਖਬੀਰ ਬਾਦਲ ਦੇ ਚੈਲੰਜ ਨੂੰ ਕਬੂਲ ਕਰਦਿਆਂ, ਜਿਵੇਂ ਪੰਜਾਬੀ 'ਚ ਕਹਿੰਦੇ ਨੇ, ਇੱਕੀਆਂ ਦੇ 31 ਪਾਤੇ ਨੇ।
ਹਾਂਜੀ। ਜੀ।
ਬਠਿੰਡਾ ਰੈਲੀ ਆ ਜਿਹੜੀ, ਉਹ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੇ ਸੱਦੇ 'ਤੇ ਕਾਂਗਰਸ ਵੱਲੋਂ ਕੈਪਟਨ ਅਮਰਿੰਦਰ ਸਿੰਘ ਦੇ ਪੰਜਾਬ ਕਾਂਗਰਸ ਦਾ ਅਹੁਦਾ ਸੰਭਾਲਣ 'ਤੇ ਹੋਈ ਆ, ਉਹ ਬਿਨਾਂ ਸ਼ੱਕ ਜਿਹੜੀ ਰੈਲੀ ਬਾਦਲਾਂ ਨੇ ਕੀਤੀ ਸੀ 23 ਨਵੰਬਰ ਨੂੰ ਉਸੇ ਹੀ ਥਾਂ 'ਤੇ, ਉਹਦੇ ਨਾਲੋਂ ਦੁੱਗਣੀ ਨਹੀਂ ਤਾਂ ਡੇਢੀ ਜ਼ਰੂਰ ਕਹੀ ਜਾਂਦੀ ਆ, ਜਿੰਨੀਆਂ ਵੀ ਏਜੰਸੀਆਂ ਨੇ ਜਾਂ ਜਿੰਨੇ ਵੀ ਪੱਤਰਕਾਰਾਂ ਦੇ ਇਸ ਵੇਲੇ ਸਾਡੇ ਕੋਲ ਅੰਕੜੇ ਆਏ ਨੇ।
ਜੀ।
ਅਤੇ ਦੂਜੇ ਪਾਸੇ ਜਿਹੜੀ ਰੈਲੀ ਪਟਿਆਲੇ ਹੋਈ ਆ, ਉਹ ਪਟਿਆਲੇ ਵਾਲੀ ਜਿਹੜੀ ਰੈਲੀ ਆ, ਜਿਸ ਤਰ੍ਹਾਂ ਹੁਣ ਤੱਕ ਬਾਦਲ ਕਿਆਂ ਦੀਆਂ ਰੈਲੀਆਂ ਨੇ ਜਿਹੜੀਆਂ ਬਠਿੰਡੇ ਤੋਂ ਸ਼ੁਰੂ ਹੋਈਆਂ ਨੇ ਅਤੇ ਹੁਣ ਪਟਿਆਲੇ ਪਹੁੰਚੀਆਂ ਨੇ, ਉਸ ਤੋਂ ਵਿਚਕਾਰ ਜਿਹੜੀ ਵੱਖੋ ਵੱਖਰੇ ਥਾਵਾਂ 'ਤੇ ਇਹਨਾਂ ਨੇ ਰੈਲੀਆਂ ਕੀਤੀਆਂ ਨੇ, ਨਕੋਦਰ ਕੀਤੀ ਆ, ਮੋਗੇ ਕੀਤੀ ਆ, ਜਾਂ ਉੱਥੇ ਆਪਣਾ ਕੱਲ੍ਹ ਜਿਹੜੀ ਰੈਲੀ ਹੋ ਕੇ ਹਟੀ ਆ ਇਹਨਾਂ ਦੀ ਮਾਝੇ ਦੇ ਵਿੱਚ।
ਹਾਂਜੀ।
ਸੋ ਉਹ ਰੈਲੀਆਂ ਦੇ ਵਿੱਚ ਜਿਹੜਾ ਬਾਦਲ ਕਿਆਂ ਦਾ ਇਕੱਠ ਆ, ਉਹ 50,000 ਦੇ ਆਸ-ਪਾਸ, ਕਿਤੇ 45 ਆ, ਕਿਤੇ 60 ਆ, ਮਤਲਬ ਤਕਰੀਬਨ ਇਸ ਗਿਣਤੀ ਦੇ ਵਿੱਚ ਵਿੱਚ ਉਹ ਇਕੱਠ ਆ ਜਿਹੜਾ ਉਹ ਲਗਾਤਾਰ ਚੱਲਦਾ ਆ ਰਿਹਾ।
ਹਾਂਜੀ।
ਸੋ ਪਟਿਆਲਾ ਰੈਲੀ ਦੇ ਵਿੱਚ ਵੀ ਉਹੀ ਇਕੱਠ ਆ ਜਿਹੜਾ, ਉਹਨਾਂ ਕੁ ਇਕੱਠ ਆ ਜਿਹੜਾ ਉਹ ਹੋਇਆ। ਅਤੇ ਦੂਸਰੇ ਪਾਸੇ ਜਿਹੜੀ ਬਠਿੰਡੇ ਵਾਲੀ ਰੈਲੀ ਆ, ਉਹਦੇ ਵਿੱਚ ਜਿਹੜਾ ਇਕੱਠ ਹੈ ਉਹ ਜਿਹੜੀ ਬਾਦਲ ਕਿਆਂ ਨੇ 23 ਤਰੀਕ ਨੂੰ ਕੀਤੀ ਸੀ ਉਹਦੇ ਨਾਲੋਂ ਵੀ, ਅਤੇ ਜਿਹੜੀ ਬਾਦਲ ਕਿਆਂ ਨੇ ਅੱਜ ਉਹਦੇ ਮੁਕਾਬਲੇ 'ਚ ਪਟਿਆਲੇ ਕੀਤੀ ਆ ਉਹਦੇ ਨਾਲੋਂ ਵੀ ਉਹ ਇਕੱਠ ਹੈ ਜਿਹੜਾ, ਇਕੱਠ ਵੱਲੋਂ ਜਿਹੜੀ ਕਾਂਗਰਸ ਦੀ ਰੈਲੀ ਆ ਉਹ ਬਾਜੀ ਮਾਰ ਗਈ।
ਜੀ।
ਅਤੇ ਤੀਸਰੇ ਪਾਸੇ ਜਿਹੜੀ ਮਤਲਬ ਬਰਗਾੜੀ ਦੇ ਵਿੱਚ ਇੱਕ ਪੰਥਕ ਇਕੱਠ ਸੀਗਾ, ਜਿਹੜਾ ਪੰਥਕ ਧਿਰਾਂ ਦਾ ਇਕੱਠ ਸੀ, ਸ਼੍ਰੋਮਣੀ ਅਕਾਲੀ ਦਲ ਮਾਨ ਅਤੇ ਯੂਨਾਈਟਿਡ ਅਕਾਲੀ ਦਲ ਵੱਲੋਂ ਸਾਂਝੇ ਰੂਪ 'ਚ, ਅਤੇ ਜਿਹੜੇ ਸਰਬੱਤ ਖਾਲਸਾ ਨੇ 3 ਜਥੇਦਾਰ ਨਿਯੁਕਤ ਕੀਤੇ ਨੇ, ਉਹਨਾਂ ਨੇ ਉਹਨਾਂ ਦੀ ਸਹਾਇਤਾ, ਉਹਨਾਂ ਦੀ ਸਪੋਰਟ ਦੇ ਨਾਲ ਜਿਹੜਾ ਬਰਗਾੜੀ ਦੇ ਵਿੱਚ ਇਕੱਠ ਹੋਇਆ ਸੀ, ਉਹ ਕਿਉਂਕਿ ਉਸ ਇਕੱਠ ਨੂੰ ਕੋਈ ਉਹ ਰੈਲੀ ਵਾਲੀ ਗੱਲ ਨਹੀਂ ਸੀ, ਉਹ ਇੱਕ ਪੰਥਕ ਇਕੱਠ ਸੀ ਜਿਹਦੇ ਵਿੱਚ ਤਕਰੀਬਨ ਤਕਰੀਬਨ 5000 ਤੋਂ ਉੱਪਰ ਜਿਹੜੇ ਪੰਥ ਪ੍ਰਸਤ ਲੋਕ ਨੇ, ਜਿਹੜੇ ਮਤਲਬ ਜਿਹੜੇ ਆਪਣੇ ਗੁਰੂ ਨੂੰ ਪਿਆਰ ਕਰਦੇ ਨੇ, ਜਿਹੜੇ ਸਿੱਖੀ ਸਿਧਾਂਤਾਂ ਨੂੰ ਪਰਨਾਏ ਹੋਏ ਨੇ, ਉਹਨਾਂ ਦਾ ਇਕੱਠ ਆ ਜਿਹੜਾ ਹੋਇਆ।
ਜੀ।
ਸੋ ਮੁੱਖ ਰੂਪ ਦੇ ਵਿੱਚ ਜਿਹੜੀ ਜਿਸ ਗੱਲ ਵੱਲ ਲੋਕਾਂ ਦਾ ਧਿਆਨ ਸੀ, ਮੀਡੀਆ ਦਾ ਧਿਆਨ ਸੀ, ਸਮੁੱਚੇ ਮਤਲਬ ਅਸੀਂ ਗੱਲ ਕਰਦੇ ਹਾਂ ਕਿ ਜਿਹੜੇ ਪੰਜਾਬ ਦੀ ਸਿਆਸਤ ਦੇ ਨਾਲ ਦਿਲਚਸਪੀ ਰੱਖਣ ਵਾਲੇ ਲੋਕ ਨੇ, ਉਹਨਾਂ ਦਾ ਇਹ ਧਿਆਨ ਸੀ ਕਿ ਕੀ ਕੈਪਟਨ ਅਮਰਿੰਦਰ ਸਿੰਘ ਸੁਖਬੀਰ ਦਾ ਜਿਹੜਾ ਉਹਨੇ ਚੈਲੰਜ ਕਬੂਲ ਕੀਤਾ ਉਹਦੇ ਵਿੱਚ ਸਫਲ ਹੁੰਦੇ ਆ ਜਾਂ ਨਹੀਂ।
ਹਾਂਜੀ।
ਸੋ ਉਹਦਾ ਮਤਲਬ ਬਿਨਾਂ ਸੋਚੇ ਸਮਝੇ ਇੱਕ ਜਿਹੜਾ ਮਤਲਬ ਜਵਾਬ ਬਣ ਗਿਆ ਕਿ ਕੈਪਟਨ ਅਮਰਿੰਦਰ ਸਿੰਘ ਨੇ ਸੁਖਬੀਰ ਬਾਦਲ ਨੂੰ 21 ਦੇ 31 ਪਾ ਦੇ ਨੇ, ਇਹਦੇ ਵਿੱਚ ਕੋਈ ਸ਼ੱਕ ਸ਼ੁਬਾ ਜਿਹੜੀ ਉਹ ਬਾਕੀ ਨਹੀਂ ਰਹੀ।
ਹੁਣ ਜਦੋਂ ਰੈਲੀਆਂ ਦਾ ਰੁਝਾਨ ਨਿਰੰਤਰ ਵੱਧਦਾ ਜਾ ਰਿਹਾ ਹੈ, ਤੁਹਾਨੂੰ ਨਹੀਂ ਮਹਿਸੂਸ ਹੁੰਦਾ ਕਿ ਇਹ ਪੰਜਾਬ ਦੀ ਤਰੱਕੀ ਦੇ ਵਿੱਚ ਕਿਤੇ ਨਾ ਕਿਤੇ ਰੁਕਾਵਟ ਪੈਦਾ ਕਰਦਾ ਰਿਹਾ? ਤੇ ਹੁਣ ਜਦੋਂ ਇਹ ਵੀ ਗੱਲ ਸਾਫ਼ ਹੋ ਚੁੱਕੀ ਹੈ ਵੀ ਕੈਪਟਨ ਅਮਰਿੰਦਰ ਸਿੰਘ ਸੁਖਬੀਰ ਬਾਦਲ ਨਾਲੋਂ ਕਿਤੇ ਜ਼ਿਆਦਾ ਤਾਕਤਵਰ ਹੈ, ਤੇ ਫਿਰ ਇਹ ਸਭ ਕੁਝ ਪਰਖ ਲੈਣ ਤੋਂ ਬਾਅਦ ਖਤਮ ਨਹੀਂ ਹੋ ਜਾਣਾ ਚਾਹੀਦਾ?
ਦੇਖੋ ਬਾਬਾ, ਜਿਹੜੀ ਗੱਲ ਤੁਸੀਂ ਕੀਤੀ ਹੈ ਕਿ ਇਹ ਜਿਹੜੀਆਂ ਹੁਣ ਪੰਜਾਬ ਦੇ ਵਿੱਚ ਰੈਲੀਆਂ ਦਾ ਦੌਰ ਸ਼ੁਰੂ ਹੋਇਆ, ਇੱਕ ਨੇ ਅੱਜ ਕੀਤੀ, ਦੂਜੇ ਨੇ ਕੱਲ੍ਹ ਕੀਤੀ, ਤੀਜੇ ਨੇ ਪਰਸੋਂ ਕੀਤੀ ਅਤੇ ਇੱਕ ਦਿਨ ਇਕੱਠੀਆਂ ਵੀ ਸਾਰੇ ਕਰਨ ਲੱਗ ਗਏ ਨੇ।
ਹਾਂਜੀ।
ਸੋ ਇਹ ਬਿਨਾਂ ਸ਼ੱਕ ਇਹ ਜਿਹੜਾ ਰੁਝਾਨ ਆ ਇਹ ਪੰਜਾਬ ਦੇ ਵਿਕਾਸ, ਪੰਜਾਬ ਦਾ ਵਿਕਾਸ ਤਾਂ ਪਹਿਲਾਂ ਹੀ ਕਿੱਥੇ ਹੋ ਰਿਹਾ।
ਜੀ।
ਸੋ ਇਹ ਬਿਨਾਂ ਸ਼ੱਕ ਪੰਜਾਬ ਦੇ ਵਿਕਾਸ ਨੂੰ ਬ੍ਰੇਕਾਂ, ਕਿਉਂਕਿ ਜਦੋਂ ਬਾਦਲ ਦਲ ਆ ਜਿਹੜਾ ਸੱਤਾਧਾਰੀ ਦਲ ਆ, ਉਹ ਸਿਰਫ ਤੇ ਸਿਰਫ ਰੈਲੀਆਂ ਵੱਲ ਰੁੱਝਿਆ ਹੋਇਆ।
ਜੀ।
ਕਿਸੇ ਦਫ਼ਤਰ ਦੇ ਵਿੱਚ ਕੋਈ ਅਫਸਰ ਨਹੀਂ, ਸੈਕਟਰੀਏਟ ਆ ਜਿਹੜਾ ਉਹ 2 ਮਹੀਨਿਆਂ ਤੋਂ ਭੂਆਂ ਭਾਂ ਭਾਂ ਕਰ ਰਿਹਾ ਵਾ। ਮਤਲਬ ਕਿਸੇ ਸਰਕਾਰੀ ਦਫ਼ਤਰ ਦੇ ਵਿੱਚ ਕੋਈ ਕੰਮ ਆ ਜਿਹੜਾ ਲੋਕਾਂ ਦਾ ਨਹੀਂ ਹੋ ਰਿਹਾ, ਕਿਉਂਕਿ ਅਫਸਰਾਂ ਦੀਆਂ ਜਿਹੜੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ ਉਹਨਾਂ ਦਾ ਧਿਆਨ ਆ ਰੈਲੀ ਵੱਲ, ਰੈਲੀ ਦੀਆਂ ਬੱਸਾਂ ਭੇਜਣੀਆਂ ਨੇ, ਰੈਲੀ ਦਾ ਜਿਹੜਾ ਉੱਥੇ ਉਹ ਪੰਡਾਲ ਆ ਉਹ ਲਾਉਣਾ ਵਾ, ਰੈਲੀ ਦੇ ਲਈ ਲੋਕਾਂ ਨੂੰ ਭੇਜਣਾ ਸਾਰਾ, ਕਿਉਂਕਿ ਸਰਕਾਰੀ ਮਸ਼ੀਨਰੀ ਆ ਜਿਹੜੀ ਉਹ ਪੂਰੀ ਦੀ ਪੂਰੀ ਇਹਨਾਂ ਰੈਲੀਆਂ ਵਿੱਚ ਝੋਕੀ ਹੋਈ ਆ ਬਾਦਲਾਂ ਨੇ।
ਹਾਂਜੀ।
ਸੋ ਇਸ ਕਾਰਨ ਸਰਕਾਰੀ ਕੰਮ ਆ ਜਿਹੜੇ ਉਹ ਪੂਰੀ ਤਰ੍ਹਾਂ ਠੱਪ ਆ ਅਤੇ ਰੈਲੀਆਂ ਦਾ ਦੌਰ ਆ ਜਿਹੜਾ ਚੱਲ ਰਿਹਾ।
ਜੀ।
ਸੋ ਇਹਨਾਂ ਰੈਲੀਆਂ ਦੇ ਵਿੱਚ ਬੱਸਾਂ ਜਾਂਦੀਆਂ ਨੇ, ਉਹਨਾਂ ਕਿੰਨਾ ਉਹ ਡੀਜ਼ਲ ਫੂਕਦੀਆਂ ਨੇ, ਉਹਦੇ ਨਾਲ ਕਿੰਨਾ ਪ੍ਰਦੂਸ਼ਣ ਵੱਧਦਾ, ਕਿੰਨਾ ਜਾਮ ਲੱਗਦਾ, ਜਿਹਦੇ ਨਾਲ ਲੋਕ ਪਰੇਸ਼ਾਨ ਹੁੰਦੇ ਨੇ। ਅੱਜ ਪਟਿਆਲੇ ਦੀ ਜਿਹੜੀ ਰੈਲੀ ਹੋਈ ਆ, ਉਹਦੇ ਵਿੱਚ ਕਿ ਐਂਬੂਲੈਂਸ ਆ ਜਿਹੜੀ ਉਹ ਜਾਮ ਕਾਰਨ 1.5 ਘੰਟਾ ਫਸੀ ਰਹੀ ਆ, ਅਤੇ ਉਸ ਐਂਬੂਲੈਂਸ ਦੇ ਵਿੱਚ ਜਿਹੜਾ ਮਰੀਜ਼ ਸੀ ਉਹ ਵਿਚਾਰਾ 1.5 ਘੰਟਾ ਇਲਾਜ ਕੋਲੋਂ ਤੜਫ ਤੜਫ ਕੇ ਉਹ ਮਰ ਗਿਆ ਵਿਚਾਰਾ, ਉਹਦੀ ਜਾਨ ਚਲੀ ਗਈ।
ਜੀ। ਜੀ।
ਸੋ ਇਹ ਜਿਹੜਾ ਰੈਲੀਆਂ ਕਾਰਨ ਪੰਜਾਬ ਦੇ ਵਿਕਾਸ ਨੂੰ, ਪੰਜਾਬ ਦੀ ਰਫ਼ਤਾਰ ਨੂੰ ਬ੍ਰੇਕਾਂ ਲੱਗਦੀਆਂ ਨੇ।
ਜੀ।
ਸੋ ਵਿਹਲੜ ਲੋਕ ਜਾਂ ਜਿਹੜੇ ਪਾਰਟੀ ਨਾਲ ਬੱਝੇ ਲੋਕ ਜਾਂ ਜਿਨ੍ਹਾਂ ਨੂੰ ਮਤਲਬ ਜਿਹੜੀ ਹੁਣ ਗੱਲ ਚੱਲ ਪਈ ਆ ਕਿ ਇਹ ਪੰਜਾਬ ਆ ਜਿਹੜਾ, ਉਹਦੇ 'ਚ ਜਿਹੜਾ ਨਸ਼ਿਆਂ ਦਾ ਰੁਝਾਨ ਆ ਉਹਨੂੰ ਵਧਾਉਣ ਵਿੱਚ ਵੀ ਰੈਲੀਆਂ ਨੇ ਜਿਹੜੀਆਂ ਉਹ ਯੋਗਦਾਨ ਪਾ ਰਹੀਆਂ ਨੇ, ਕਿਉਂਕਿ ਰੈਲੀ 'ਤੇ ਲੈ ਕੇ ਜਾਣ ਦੇ ਲਈ ਉਸ ਵਿਅਕਤੀ ਨੂੰ ਨਸ਼ੇ ਦੀ ਲਾਲਚ ਦਿੱਤਾ ਜਾਂਦਾ, ਜਾਣ ਵੇਲੇ ਨਸ਼ਾ, ਆਉਣ ਵੇਲੇ ਸ਼ਰਾਬ।
ਹਾਂਜੀ।
ਸੋ ਜਦੋਂ ਇਸ ਤਰ੍ਹਾਂ ਦਾ ਮਤਲਬ ਉਹਨੂੰ ਮੁਫਤ ਦਾ ਨਸ਼ਾ ਮਿਲਦਾ ਅਤੇ ਉਹਦੇ ਨਾਲ ਉਹ ਜਿਹੜਾ ਰੁਝਾਨ ਆ ਨਸ਼ਿਆਂ ਦਾ ਉਹ ਵੀ ਵੱਧਦਾ। ਸੋ ਇਹ ਮਤਲਬ ਜਿਹੜਾ ਰੈਲੀਆਂ ਦਾ ਦੌਰ ਹੈ ਕਿ ਅਸੀਂ ਇੱਕ ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ 1.5 ਲੱਖ ਦੇ 1.5 ਕਰੋੜ ਦੇ ਆਸ-ਪਾਸ ਵੋਟਰ ਆ, 1.59 ਕਰੋੜ ਵੋਟਰ ਆ ਜਿਹੜਾ ਪੰਜਾਬ ਦੇ ਵਿੱਚ।
ਹਾਂਜੀ।
ਜੇ ਇੱਕ ਰੈਲੀ ਦੇ ਵਿੱਚ ਮੰਨ ਲਓ ਕਿ ਇਹ ਜਿੰਨਾ ਮਤਲਬ ਝੂਠ ਬੋਲ ਦਿੰਦੇ ਨੇ ਕਿ 2 ਲੱਖ ਦਾ ਇਕੱਠ ਹੋਇਆ, ਸੋ ਜੇ ਅਸੀਂ ਮੰਨ ਵੀ ਲਈਏ ਕਿ 2 ਲੱਖ ਦਾ ਇਕੱਠ ਹੈ ਉਸ ਰੈਲੀ ਦੇ ਵਿੱਚ, ਤਾਂ 2 ਲੱਖ ਦਾ ਇਕੱਠ ਆ, ਜੇ ਇੱਕ ਵਿਅਕਤੀ ਆ ਜਿਹੜਾ ਅਸੀਂ ਉਹਦੇ ਨਾਲ 4 ਵੋਟਾਂ ਵੀ ਜੋੜ ਲਈਏ ਤਾਂ ਕਿੰਨਾ ਬਣਿਆ?
ਹਾਂਜੀ। ਜੀ।
8 ਲੱਖ।
ਹਾਂਜੀ।
ਸੋ 8 ਲੱਖ ਲੋਕਾਂ ਦੇ ਨਾਲ ਨਾ ਤਾਂ ਸਰਕਾਰ ਬਣਨੀ ਆ ਅਤੇ ਨਾ ਚੋਣਾਂ ਜਿੱਤੀਆਂ ਜਾਣੀਆਂ ਨੇ। ਸੋ ਇਹ ਜਿਹੜਾ ਰੈਲੀਆਂ ਦਾ ਰੁਝਾਨ, ਇਹ ਠੀਕ ਹੈ ਕਿ ਬਾਦਲਾਂ ਨੂੰ ਜੋ ਜੋ ਉਹ ਘੁਰਨਿਆਂ 'ਚ ਵੜ ਗਏ ਸੀ, ਉਹਨਾਂ ਨੂੰ ਬਾਹਰ ਆਉਣ ਦੇ ਲਈ ਕੋਈ ਨਾ ਕੋਈ ਬਹਾਨਾ ਚਾਹੀਦਾ ਸੀ, ਉਹਨਾਂ ਨੇ ਰੈਲੀਆਂ ਦਾ ਸਹਾਰਾ ਲਿਆ।
ਜੀ।
ਪਰੰਤੂ ਇਸ ਗੱਲ ਦੀ ਉਮੀਦ ਕੀਤੀ ਜਾਣੀ ਚਾਹੀਦੀ ਹੈ ਕਿ ਪੰਜਾਬ ਦੇ ਲੋਕ ਨੇ ਜਿਹੜੇ ਕਿ ਇਹ, ਕਿਉਂਕਿ ਇੱਕ ਸਾਲ ਰਹਿੰਦਾ, ਜੇ ਇਹ ਰੁਝਾਨ ਇਸੇ ਤਰ੍ਹਾਂ ਹੀ ਜਾਰੀ ਰਿਹਾ, ਅੱਜ ਉਹ ਕਰ ਰਿਹਾ, ਕੱਲ੍ਹ ਨੂੰ ਉਹ ਕਰ ਰਿਹਾ, ਤਾਂ ਅਗਲਾ ਸਾਲ ਆ ਜਿਹੜਾ ਪੂਰਾ ਇਹ ਤਾਂ ਰੈਲੀਆਂ ਦੇ ਵਿੱਚ ਤਬਾਹ ਹੋ ਜਾਊਗਾ।
ਹਾਂਜੀ। ਬਿਲਕੁਲ।
ਸੋ ਇਹ ਰੁਝਾਨ ਆ ਜਿਹੜਾ ਹੁਣ ਇਹ ਗੱਲ ਪਤਾ ਲੱਗ ਗਈ ਆ ਵੀ ਠੀਕ ਹੈ, ਸਰਕਾਰ ਆ ਜਿਹੜੀ ਉਹ 50, 60, 70 ਹਜ਼ਾਰ ਲੱਖ ਤੱਕ ਦਾ ਇਕੱਠ ਕਰ ਲੈਂਦੀ ਆ, ਕੋਈ ਵੱਡੀ ਗੱਲ ਨਹੀਂ। ਵਿਰੋਧੀ ਧਿਰ ਕਾਂਗਰਸ ਆ ਜਿਹੜੀ, ਉਹ ਵੀ ਓਨਾ ਕੁ ਇਕੱਠ ਕਰ ਲੈਂਦੀ ਆ, ਕੋਈ ਉਹਦੇ 'ਚ ਕੀ ਮਤਲਬ ਇਸ ਗੱਲ ਨੂੰ ਪ੍ਰਵਾਨ ਇਹਨਾਂ ਨੂੰ ਕਰ ਲੈਣਾ ਚਾਹੀਦਾ ਕਿ ਰੈਲੀਆਂ ਨੇ ਜਿਹੜੀਆਂ ਇਹ ਸ਼ਕਤੀ ਪ੍ਰਦਰਸ਼ਨ ਨਹੀਂ ਰਹੀਆਂ ਹੁਣ।
ਹਾਂਜੀ। ਹਾਂਜੀ।
ਰੈਲੀਆਂ ਨੇ ਜਿਹੜੀਆਂ ਇਹ ਵੋਟ ਦਾ ਹਥਿਆਰ ਜਾਂ ਵੋਟ ਦਾ ਸਾਧਨ ਆ ਜਿਹੜਾ ਨਹੀਂ ਰਹੀਆਂ।
ਜੀ।
ਸੋ ਇਸ ਕਾਰਨ ਬਜਾਏ ਇਸ ਦੇ ਕਿ ਅਸੀਂ ਬਿਨਾਂ ਕਾਰਨ ਆਪਣੀ ਸ਼ਕਤੀ, ਧਨ ਇਸ ਨੂੰ ਮਤਲਬ ਆਪਣੇ ਪੰਜਾਬ ਦੇ ਪ੍ਰਦੂਸ਼ਣ ਨੂੰ ਖਰਾਬ ਕਰੀਏ, ਸੋ ਪੰਜਾਬ ਦੇ ਲੋਕਾਂ ਨੂੰ ਪਰੇਸ਼ਾਨ ਕਰੀਏ, ਸੋ ਇਹ ਰੈਲੀਆਂ ਦਾ ਰੁਝਾਨ ਆ ਜਿਹੜਾ ਇਹਨੂੰ ਇੱਥੇ ਮੈਂ ਸਮਝਦਾ ਕਿ ਹੁਣ ਠੱਪ ਦੇਣਾ ਚਾਹੀਦਾ। ਦੋਨਾਂ ਨੇ ਇੱਕ ਦੂਜੇ ਨੂੰ ਵੰਗਾਰਿਆ ਸੀ, ਦੋਨਾਂ ਨੇ ਇੱਕ ਦੂਜੇ ਨੂੰ ਪਰਖ ਲਿਆ, ਸੋ ਹੁਣ ਇਹ ਰੈਲੀਆਂ ਦੇ ਰੁਝਾਨ ਨੂੰ ਬ੍ਰੇਕਾਂ ਨੇ ਜਿਹੜੀਆਂ ਉਹ ਜ਼ਰੂਰ ਲੱਗ ਜਾਣੀਆਂ ਚਾਹੀਦੀਆਂ ਨੇ।
ਰੈਲੀਆਂ ਦੀ ਆੜ ਦੇ ਵਿੱਚ ਕਿਤੇ ਨਾ ਕਿਤੇ ਵਿਰੋਧੀ ਧਿਰ ਸੱਤਾਧਾਰੀ ਧਿਰ ਤੇ ਤੇ ਸੱਤਾਧਾਰੀ ਧਿਰ ਆਪਣੀ ਵਿਰੋਧੀ ਪਾਰਟੀ ਦੇ ਉੱਪਰ ਭੱਦੀ ਸ਼ਬਦਾਵਲੀ ਦੀ ਵਰਤੋਂ ਕਰਦੀਆਂ ਨੇ। ਇਸ ਦੇ ਨਾਲ ਮਾਹੌਲ ਖਰਾਬ ਨਹੀਂ ਹੋਵੇਗਾ?
ਦੇਖੋ ਵੀ ਮੈਂ ਇਹ ਜਿਹੜੀ ਗੱਲ ਤੁਸੀਂ ਕੀਤੀ ਹੈ ਕਿ ਇਹ ਜਿਹੜੀ ਭੱਦੀ ਸ਼ਬਦਾਵਲੀ ਹੈ, ਜਿਹੜੀ ਮਤਲਬ ਬੜੀ ਹਮਲਾਵਰ ਸ਼ਬਦਾਵਲੀ ਹੈ, ਜਿਹੜੀ ਜਿਹਨੂੰ ਅਸੀਂ ਮਤਲਬ ਇਹ ਵੀ ਕਹਿੰਦੇ ਹਾਂ ਅਨੈਤਿਕ ਸ਼ਬਦਾਵਲੀ ਹੈ, ਜਿਹੜੀ ਮਤਲਬ ਸਾਊ ਅਤੇ ਸ਼ਰੀਫ ਸਿਆਸਤਦਾਨਾਂ ਨੂੰ ਸ਼ੋਭਾ ਨਹੀਂ ਦਿੰਦੀ, ਉਹ ਸ਼ਬਦਾਵਲੀ ਹੈ ਜਿਹੜੀ ਉਹ ਹੁਣ ਰੈਲੀਆਂ ਦੇ ਵਿੱਚ ਸ਼ੁਰੂ ਹੋ ਗਈ ਹੈ।
ਜੀ ਜੀ
ਕਿਉਂਕਿ ਜਿਹੜੇ ਸਿਆਸੀ ਲੀਡਰ ਨੇ ਇਹਨਾਂ ਨੂੰ ਇਹ ਲੱਗਦਾ ਕਿ ਜਦੋਂ ਅਸੀਂ ਇੱਕ ਦੂਜੇ 'ਤੇ ਇਸ ਤਰ੍ਹਾਂ ਦੇ ਤਿੱਖੇ ਹਮਲੇ ਕਰਦੇ ਹਾਂ, ਉਹਨਾਂ ਨੂੰ ਲੋਕ ਪ੍ਰਵਾਨ ਕਰਦੇ ਨੇ, ਉਹਨਾਂ 'ਤੇ ਲੋਕ ਵੱਡਾ ਹੁੰਗਾਰਾ ਭਰਦੇ ਨੇ।
ਜੀ
ਪਰੰਤੂ ਜਿਸ ਅੰਦਾਜ਼ ਦੇ ਵਿੱਚ ਤੁਸੀਂ ਹੁਣ ਦੇਖੋ ਕਿ ਜਿੰਨੀਆਂ ਵੀ ਬਾਦਲ ਕਿਆਂ ਦੀਆਂ ਰੈਲੀਆਂ ਹੋਈਆਂ ਨੇ, ਜੇ ਤੁਸੀਂ ਉਹਨਾਂ ਰੈਲੀਆਂ ਦੀਆਂ ਸਾਰੀਆਂ ਰੈਲੀਆਂ ਦੀਆਂ ਫੋਟੋ ਨੇ ਜਿਹੜੀਆਂ ਅਸੀਂ ਉਹ ਸਾਹਮਣੇ ਦੇਖੀਏ, ਪ੍ਰਕਾਸ਼ਿਤ ਕਰਕੇ ਸਾਹਮਣੇ ਦੇਖੀਏ, ਤੇ ਉਸ ਦੇ ਵਿੱਚ ਜਿਹੜੀ ਸੁਖਬੀਰ ਬਾਦਲ ਦੀ ਬਾਡੀ ਲੈਂਗੁਏਜ ਆ, ਜਿਸ ਅੰਦਾਜ਼ ਦੇ ਵਿੱਚ ਉਹ ਬੈਠਦਾ ਰੈਲੀ ਦੇ ਵਿੱਚ ਅਤੇ ਜਿਸ ਅੰਦਾਜ਼ ਦੇ ਵਿੱਚ ਉਹ ਗੱਲ ਕਰਦਾ ਜਿਹੜਾ, ਉਹਨੂੰ ਮੈਨੂੰ ਨਹੀਂ ਲੱਗਦਾ ਕਿ ਕਿਸੇ ਵੀ ਜਿਹੜਾ ਸੂਝਵਾਨ ਵਿਅਕਤੀ ਆ ਉਸ ਗੱਲ ਨੂੰ ਪ੍ਰਵਾਨ ਕਰਦਾ ਜਾਂ ਬਰਦਾਸ਼ਤ ਕਰਦਾ।
ਹਾਂਜੀ ਜੀ
ਸੋ ਇਹ ਇਸ ਤਰ੍ਹਾਂ ਦੀ ਸ਼ਬਦਾਵਲੀ ਆ, ਕੈਪਟਨ ਅਮਰਿੰਦਰ ਸਿੰਘ ਬੋਲਦਾ ਚਾਹੇ ਦੂਸਰੇ ਪਾਸੇ ਸੁਖਬੀਰ ਬਾਦਲ ਬੋਲਦਾ। ਹੁਣ ਸੁਖਬੀਰ ਬਾਦਲ ਦੀ ਦੇਖਾ ਦੇਖੀ ਪ੍ਰਕਾਸ਼ ਸਿੰਘ ਬਾਦਲ ਵੀ ਉਸ ਤਰ੍ਹਾਂ ਦੀ ਸ਼ਬਦਾਵਲੀ ਵਰਤਣ ਲੱਗ ਗਿਆ। ਸੋ ਇਹ ਸ਼ਬਦਾਵਲੀ ਆ ਜਿਹੜੀ, ਇਹ ਕੁੜੱਤਣ ਆ ਜਿਹੜੀ ਉਹ ਪੈਦਾ ਕਰਦੀ ਆ।
ਹਾਂਜੀ
ਉਸ ਕੁੜੱਤਣ ਦਾ ਪ੍ਰਭਾਵ ਆ ਜਿਹੜਾ, ਕਿਉਂਕਿ ਉੱਪਰਲੇ ਲੋਕ ਨੇ ਜਿਹੜੇ ਇਹਨਾਂ ਦੀ ਸਿਹਤ 'ਤੇ ਕੋਈ ਅਸਰ ਨਹੀਂ, ਇਹ ਤਾਂ ਵੱਡੇ ਬੇਸ਼ਰਮ ਨੇ, ਮੋਟੀ ਚਮੜੀ ਵਾਲੇ ਲੋਕ ਨੇ, ਕੀ ਕਹਿ ਤਾ ਕੱਲ੍ਹ ਨੂੰ ਫੇਰ ਇੱਕ ਦੂਜੇ ਨੂੰ ਜੱਫੀ ਪਾ ਕੇ ਇਹਨਾਂ ਨੇ ਤਾਂ ਇੱਕ ਮਿੰਟ 'ਚ ਮਿਲ ਪੈਣਾ।
ਹਾਂਜੀ ਜੀ
ਪਰੰਤੂ ਉਹਦਾ ਪ੍ਰਭਾਵ ਆ ਜਿਹੜਾ ਜੋ ਥੱਲੜੇ ਹੇਠਲੇ ਵਰਗ 'ਚ ਜਿਹੜਾ ਆਮ ਵਰਕਰ ਆ ਉਹਦੇ 'ਚ ਜ਼ਰੂਰ ਜਾਂਦਾ। ਜਦੋਂ ਉਹ ਇੱਕ ਦੂਸਰੇ ਦੇ ਨਾਲ ਉਸ ਸ਼ਬਦਾਵਲੀ 'ਚ ਗੱਲ ਕਰਦੇ ਨੇ ਤੇ ਫਿਰ ਉਹ ਗੱਲ ਖੂਨ ਖਰਾਬੇ ਤੱਕ ਚਲੀ ਜਾਂਦੀ ਆ।
ਜੀ
ਸੋ ਇਹ ਜਿਹੜੇ ਆਗੂ ਨੇ ਇਹਨਾਂ ਨੂੰ ਜ਼ਰੂਰ ਚਾਹੀਦਾ ਕਿ ਸ਼ਬਦਾਵਲੀ ਆ ਜਿਹੜੀ ਉਹਦੇ 'ਤੇ ਕਾਬੂ ਰੱਖਿਆ ਜਾਵੇ। ਉਹੀ ਜਿਹੀ ਸ਼ਬਦਾਵਲੀ ਆ ਜਿਹੜੀ ਮਤਲਬ ਤੁਸੀਂ ਗੱਲ, ਕਿਉਂਕਿ ਰੈਲੀਆਂ ਨੇ ਜਿਹੜੀਆਂ ਇਹਨਾਂ 'ਚ ਅੱਜ ਪਹਿਲੀ ਵਾਰ ਇੱਕ ਜ਼ਰੂਰ ਸਾਹਮਣੇ ਆਈ ਆ ਗੱਲ ਕਿ ਕੈਪਟਨ ਅਮਰਿੰਦਰ ਸਿੰਘ ਨੇ ਜਿਹੜੀ ਬਠਿੰਡੇ ਰੈਲੀ ਹੋਈ ਆ, ਉਹਨੇ ਮਤਲਬ ਆਪਣੇ ਸਾਰੇ ਮਨ ਦੀ ਭੜਾਸ ਕੱਢਣ ਤੋਂ ਬਾਅਦ ਇਹ ਕਿਹਾ ਕਿ ਹੁਣ ਮੈਂ ਤੁਹਾਡੇ ਨਾਲ ਉਹ ਵਿਚਾਰ ਕਰੂੰਗਾ ਕਿ ਅਸੀਂ ਪੰਜਾਬ ਲਈ ਕੀ ਕਰਾਂਗੇ।
ਹਾਂਜੀ ਜੀ।
ਅਤੇ ਉਹਨੇ ਇਹ ਪੰਜਾਬ ਲਈ ਅਸੀਂ ਕੀ ਕਰਾਂਗੇ ਇਹ ਦੱਸਣ ਤੋਂ ਪਹਿਲਾਂ ਉਹਨੇ ਪਾਣੀ ਦੇ ਨਾਲ ਆਪਣੇ ਹੱਥ ਧੋਤੇ। ਉਸ ਤੋਂ ਬਾਅਦ ਉਹ ਸ਼ੈਂਕੀ ਆ ਜਿਹਨੇ ਅਸਤੀਫਾ ਦਿੱਤਾ MLA ਤੋਂ ਸ਼ਿਪ ਤੋਂ, ਉਹਦੇ ਤੋਂ ਗੁਟਕਾ ਸਾਹਿਬ ਮੰਗਾਇਆ ਅਤੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਤਖਤ ਸ੍ਰੀ ਦਮਦਮਾ ਸਾਹਿਬ ਵੱਲ ਕਰਕੇ ਉਹਨੇ ਮਤਲਬ ਵਾਅਦੇ ਕੀਤੇ ਨੇ ਕਿ ਮੈਂ ਮਤਲਬ ਇਸ ਗੱਲ ਨੂੰ ਹਾਜ਼ਰ, ਗੁਰਬਾਣੀ ਨੂੰ ਹਾਜ਼ਰ ਨਾਜ਼ਰ, ਤਖਤ ਸ੍ਰੀ ਦਮਦਮਾ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਤੁਹਾਡੇ ਨਾਲ ਇਹ ਵਾਅਦੇ ਕਰਨ ਲੱਗਾ ਵਾਂ ਜਿਹੜੇ ਅਸੀਂ ਸੱਤਾ 'ਚ ਆਉਣ 'ਚ ਪੂਰੇ ਕਰਾਂਗੇ।
ਜੀ ਜੀ।
ਸੋ ਇਹ ਇੱਕ ਮੈਨੂੰ ਲੱਗਿਆ ਕਿ ਹੁਣ ਤੱਕ ਦੀਆਂ ਰੈਲੀਆਂ 'ਚੋਂ ਇੱਕੋ ਜੇ ਕੋਈ ਪੋਜ਼ੀਟਿਵ ਗੱਲ, ਹਾਂ ਪੱਕੀ ਗੱਲ ਨਿਕਲ ਕੇ ਬਾਹਰ ਆਈ ਆ ਕਿ ਕਰਨਾ ਕੀ ਆ, ਪੰਜਾਬ ਮਰ ਰਿਹਾ ਵਾ, ਪੰਜਾਬ ਤਬਾਹ ਹੋ ਚੁੱਕਾ ਵਾ, ਤੁਸੀਂ ਪੰਜਾਬ ਦੇ ਲਈ ਕਰਨਾ ਕੀ ਆ।
ਜੀ।
ਇਹ ਗੱਲ ਕਿਸੇ ਵੀ ਰੈਲੀ ਦੇ ਵਿੱਚ ਉੱਭਰ ਕੇ ਸਾਹਮਣੇ ਨਹੀਂ ਸੀ ਆਈ ਹੁਣ ਤੱਕ।
ਹਾਂਜੀ
ਸੋ ਇਹ ਪਹਿਲੀ ਵਾਰ ਹੋਇਆ ਕਿ ਕੈਪਟਨ ਅਮਰਿੰਦਰ ਸਿੰਘ ਨੇ ਉਹ ਗੱਲ ਕੀਤੀ ਹੈ ਕਿ ਅਸੀਂ ਕਰਾਂਗੇ ਕੀ।
ਹਾਂਜੀ
ਸੋ ਜਿਹੜੀ ਸਵਾਲ ਤੁਹਾਡਾ ਸੀ ਕਿ ਜਿਹੜੀ ਸ਼ਬਦਾਵਲੀ ਆ ਜਿਹੜੀ ਉਹ ਜ਼ਰੂਰ ਸ਼ਰੀਫ ਸਾਊ ਇਨਸਾਨਾਂ ਵਾਲੀ ਹੋਣੀ ਚਾਹੀਦੀ ਹੈ, ਜਿਹੜੀ ਸੁਣਨ 'ਚ ਵੀ ਚੰਗੀ ਲੱਗੇ। ਠੀਕ, ਸਾਡੇ ਕੋਲ ਅੰਕੜੇ ਨੇ, ਸਾਡੇ ਕੋਲ ਸਬੂਤ ਨੇ, ਉਹ ਤੁਸੀਂ ਲੋਕਾਂ ਸਾਹਮਣੇ ਰੱਖੋ ਕਿ ਅੱਜ ਇਹਨਾਂ ਲੋਕਾਂ ਨੇ ਪੰਜਾਬ ਨੂੰ ਕਿੱਥੋਂ ਦਾ ਕਿੱਥੇ ਤੱਕ ਪਹੁੰਚਾਤਾ।
ਜੀ। ਹਾਂਜੀ।
ਲੋਕ ਉਸ ਗੱਲ ਨੂੰ ਸਮਝਦੇ ਨੇ ਅਤੇ ਜਦੋਂ ਤੁਸੀਂ ਤੱਥਾਂ ਸਹਿਤ ਗੱਲ ਕਰੋਗੇ ਤਾਂ ਲੋਕ ਉਸ ਗੱਲ ਨੂੰ ਪ੍ਰਵਾਨ ਵੀ ਕਰਦੇ ਨੇ ਅਤੇ ਮਨੋਂ ਵੀ ਮਹਿਸੂਸ ਕਰਦੇ ਨੇ ਅਤੇ ਉਹ ਤੁਹਾਡਾ ਸਾਥ ਵੀ ਦਿੰਦੇ ਨੇ। ਸੋ ਇਸ ਪਾਸੇ ਜਾਣ ਦੀ ਬਜਾਏ ਕਿ ਅਸੀਂ ਤਲਖ ਸ਼ਬਦਾਵਲੀ ਦੇ ਨਾਲ ਇੱਕ ਦੂਜੇ ਨੂੰ ਗਾਲਾਂ ਕੱਢ ਕੇ ਆਪਣਾ ਜਿਹੜਾ ਵੋਟ ਬੈਂਕ ਆ ਉਹਨੂੰ ਪੱਕਾ ਕਰ ਲਵਾਂਗੇ, ਇਸ ਗੱਲ ਨੂੰ ਮੈਨੂੰ ਲੱਗਦਾ ਕਿ ਸਿਆਸਤਦਾਨਾਂ ਨੂੰ ਆਪਣੇ ਮਨ 'ਚੋਂ ਕੱਢ ਦੇਣਾ ਚਾਹੀਦਾ।
ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਬਠਿੰਡੇ ਕਾਂਗਰਸ ਦੀ ਰੈਲੀ ਤੇ ਮਹਾ ਰੈਲੀ ਦਾ ਰੂਪ ਧਾਰਨ ਕਰ ਲਿਆ ਸੀਗਾ, ਹੁਣ ਪੰਜਾਬ ਦੀ ਸਿਆਸਤ ਦੇ ਉੱਪਰ ਕਾਂਗਰਸ ਦੀ ਇਹ ਰੈਲੀ ਕੀ ਪ੍ਰਭਾਵ ਪਾ ਸਕਦੀ ਹੈ?
ਦੇਖੋ ਵੀ ਪਹਿਲਾਂ ਤਾਂ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਪੰਜਾਬ ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਐਲਾਨਿਆ ਅਤੇ ਉਸ ਦੇ ਨਾਲ ਹੀ ਜਿਹੜੀ ਕਾਂਗਰਸ ਇੱਕ ਤਰ੍ਹਾਂ ਪੰਜਾਬ 'ਚ ਮਰੀ ਹੋਈ ਸੀ ਉਹਦੇ 'ਚ ਜਾਨ ਪਈ ਆ।
ਹਾਂਜੀ।
ਹੁਣ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਸੁਖਬੀਰ ਬਾਦਲ ਦੀ ਚੁਣੌਤੀ ਨੂੰ ਸਵੀਕਾਰ ਕਰਦਿਆਂ ਹੋਇਆਂ ਅਕਾਲੀਆਂ ਨਾਲੋਂ, ਬਾਦਲਕਿਆਂ ਨਾਲੋਂ ਵੱਡਾ ਇਕੱਠ ਆ ਜਿਹੜਾ ਬਠਿੰਡੇ ਦੀ ਧਰਤੀ 'ਤੇ ਕਰਕੇ ਦਿਖਾਤਾ, ਅਤੇ ਉਹ ਇਸ ਗੱਲ ਦੀ ਮੋਹਰ ਆ ਜਿਹੜੀ ਲੱਗ ਗਈ ਕਿ ਪੰਜਾਬ ਦੇ ਲੋਕ ਨੇ ਜਿਹੜੇ ਉਹ ਕੈਪਟਨ ਨੂੰ ਪਸੰਦ ਕਰਦੇ ਨੇ।
ਹਾਂਜੀ।
ਸੋ ਇਸ ਰੈਲੀ ਤੋਂ ਬਾਅਦ ਇੱਕ ਤਾਂ ਇਹ ਆ ਕਿ ਜਿਹੜੀ ਕਾਂਗਰਸ ਦੇ ਵਿੱਚ ਗੁੱਟਬੰਦੀ ਆ ਉਹ ਘਟੂਗੀ, ਅਤੇ ਕਿਉਂਕਿ ਜਿਹੜੇ ਸਾਰੇ ਆਗੂ ਆ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੋਊਗਾ ਕਿ ਕੈਪਟਨ ਅਮਰਿੰਦਰ ਸਿੰਘ ਨੇ ਮਤਲਬ ਅੱਜ ਹਾਲੇ ਵੀ ਉਹਦੀ ਜਿਹੜੀ ਲੋਕਾਂ 'ਚ ਪਕੜ ਆ ਉਹ ਬਰਕਰਾਰ ਆ।
ਹਾਂਜੀ। ਜੀ। ਹਾਂਜੀ।
ਸੋ ਜਿਹੜੇ ਵੱਖੋ ਵੱਖਰੇ ਧੜੇ ਨੇ, ਚਾਹੇ ਉਹ ਬਾਜਵੇ ਦਾ ਵਾ, ਚਾਹੇ ਉਹ ਜਗਮੀਤ ਬਰਾੜ ਦਾ, ਚਾਹੇ ਉਹ ਭੱਠਲ ਦਾ, ਚਾਹੇ ਹੋਰ ਆ, ਮਤਲਬ ਇਹ ਕਾਂਗਰਸ ਦੇ ਵਿੱਚ ਜਿਹੜੀ ਗੁੱਟਬੰਦੀ ਆ ਉਹ ਘਟੂਗੀ। ਦੂਸਰਾ ਜਿਹੜੀ ਗੱਲ ਪੰਜਾਬ ਦੀ ਰਾਜਨੀਤੀ ਦੀ ਆ, ਪੰਜਾਬ ਦੀ ਰਾਜਨੀਤੀ 'ਤੇ ਕੈਪਟਨ ਅਮਰਿੰਦਰ ਸਿੰਘ ਦੀ ਪਕੜ ਆ ਜਿਹੜੀ ਉਹ ਵੀ ਇਸ ਰੈਲੀ ਤੋਂ ਬਾਅਦ ਹੋਰ ਮਜ਼ਬੂਤ ਹੋਊਗੀ। ਜਿਵੇਂ ਮੈਂ ਕੱਲ੍ਹ ਵੀ ਇੱਕ ਗੱਲ ਦਾ ਦਾਅਵਾ ਕੀਤਾ ਸੀ, ਮੈਨੂੰ ਲੱਗਦਾ ਕਿ ਅੱਜ ਉਸ ਗੱਲ ਦੀ ਬੁਨਿਆਦ ਆ ਜਿਹੜੀ ਰੱਖੀ ਗਈ ਕਿ ਆਉਣ ਵਾਲਾ ਜਿਹੜੀਆਂ ਮਿਸ਼ਨ 2017 ਇਹਦੇ ਵਿੱਚ ਮਤਲਬ ਜਿਹੜੀ ਆਪ ਆ ਉਹ ਅਸੀਂ ਕੱਲ੍ਹ ਗੱਲ ਕਰਦੇ ਸੀ ਕਿ ਉਹ ਵਿਚਕਾਰ ਆ ਕੇ ਖੜ੍ਹੀ ਹੋ ਗਈ ਆ।
ਹਾਂਜੀ। ਜੀ।
ਹੁਣ ਅੱਜ ਦੀ ਰੈਲੀ ਤੋਂ ਬਾਅਦ ਮੈਨੂੰ ਇਹ ਲੱਗਦਾ ਕਿ ਵਿਚਕਾਰ ਆ ਜਿਹੜਾ ਉਹ ਕਾਂਗਰਸ ਖੜ੍ਹੀ ਹੋ ਗਈ ਆ। ਹੁਣ ਕਾਂਗਰਸ ਦੀ ਟੱਕਰ ਆ ਜਿਹੜੀ ਉਹ ਬਾਦਲ ਨਾਲ ਹੋਊਗੀ ਜਾਂ ਕਾਂਗਰਸ ਦੀ ਟੱਕਰ ਆਪ ਨਾਲ ਹੋਊਗੀ, ਇਹ ਆਉਣ ਵਾਲਾ ਜਿਹੜੇ ਮੈਨੂੰ ਲੱਗਦਾ ਕਿ ਜੂਨ ਤੱਕ ਆਉਣ ਵਾਲੇ 6 ਮਹੀਨੇ ਆ ਜਿਹੜੇ ਉਹ ਸਾਫ਼ ਕਰ ਦੇਣਗੇ ਕਿ ਕਾਂਗਰਸ ਦੀ ਟੱਕਰ ਆ ਜਿਹੜੀ ਉਹ ਬਾਦਲ ਕਿਆਂ ਨਾਲ ਹੋਣੀ ਆ ਕਿ ਕਾਂਗਰਸ ਦੀ ਟੱਕਰ ਆ ਜਿਹੜੀ ਉਹ ਆਪ ਨਾਲ ਹੋਣੀ ਆ।
ਜੀ।
ਸੋ ਇਸ ਰੈਲੀ ਦਾ ਮਤਲਬ ਪੰਜਾਬ ਦੀ ਰਾਜਨੀਤੀ 'ਤੇ ਮਿਸ਼ਨ 2017 'ਤੇ ਇੱਕ ਬਹੁਤ ਵੱਡਾ ਪ੍ਰਭਾਵ ਆ ਜਿਹੜਾ ਉਹ ਜ਼ਰੂਰ ਪਊਗਾ।
ਜੀ। ਦੂਸਰੇ ਪਾਸੇ ਅੱਜ ਬਰਗਾੜੀ ਦੇ ਵਿੱਚ ਪੰਥਕ ਇਕੱਠ ਹੋਇਆ। ਇਸ ਇਕੱਠ ਦੇ ਵਿੱਚ ਸਿੱਖ ਮੁੱਦਿਆਂ ਤੇ ਸਿੱਖ ਸੰਘਰਸ਼ ਦੇ ਲਈ ਕੀ ਐਲਾਨ ਕੀਤਾ ਗਿਆ?
ਦੇਖੋ ਵੀ ਜਿਹੜਾ ਅੱਜ ਬਰਗਾੜੀ ਦੇ ਵਿੱਚ ਇਕੱਠ ਹੋਇਆ ਉਹਦਾ ਜਿਹੜਾ ਇੱਕ ਨਾ ਪੱਖੀ ਪਹਿਲੂ ਗਿਆ, ਜਿਹੜਾ ਮਤਲਬ ਕੌਮ ਲਈ ਦੁਖਦਾਈ ਆ, ਸਾਡੀ ਕੌਮ ਦੀ ਤਰਾਸਦੀ ਆ ਕਿ ਕੌਮ ਦੀ ਜਿਹੜੀ ਫੁੱਟ ਆ ਉਹ ਇੱਕ ਵਾਰ ਫੇਰ ਜੱਗ ਜ਼ਾਹਰ ਹੋਈ ਆ।
ਹਾਂਜੀ।
ਕਿਉਂਕਿ ਇਹ ਉਸ ਇਕੱਠ ਦੇ ਵਿੱਚ ਜਿਹੜੇ ਪੰਥਕ ਆਗੂ ਸੀ ਜਿਹੜੇ ਬਰਗਾੜੀ 'ਚ ਕਦੇ ਇਕੱਠੇ ਹੋਏ ਸੀ ਜਦੋਂ ਸ਼ਹੀਦਾਂ ਦਾ ਸ਼ਰਧਾਂਜਲੀ ਸਮਾਗਮ ਮਨਾਇਆ ਗਿਆ ਸੀ, ਉਹ ਆਗੂ ਤੇ ਉਹ ਪ੍ਰਚਾਰਕ ਨੇ ਜਿਹੜੇ ਉਹ ਦਿਖਾਈ ਨਹੀਂ ਦਿੱਤੇ, ਜਿਨ੍ਹਾਂ ਦੇ ਵਿੱਚ ਭਾਈ ਪੰਥਪ੍ਰੀਤ ਢੱਡਰੀਆਂ ਵਾਲੇ ਬਾਬੇ, ਆਪਣਾ ਬਾਬਾ ਦਲੇਰ ਸਿੰਘ ਖੇੜੀ ਵਾਲੇ ਤੇ ਦੂਸਰੇ ਜਿਹੜੇ ਪ੍ਰਚਾਰਕ ਨੇ ਭਾਈ ਮਾਂਝੀ ਜੀ, ਭਾਈ ਟਪਾਲੀ ਜੀ, ਉਹ ਸਾਰੇ ਇਸ ਮਤਲਬ ਬਰਗਾੜੀ ਇਕੱਠ ਤੋਂ, ਅੱਜ ਵਾਲੇ ਬਰਗਾੜੀ ਇਕੱਠ ਤੋਂ ਦੂਰ ਦਿਖਾਈ ਦਿੱਤੇ ਆ।
ਹਾਂਜੀ। ਜੀ।
ਸੋ ਅੱਜ ਦੀ ਤਰੀਕ 'ਚ ਜਦੋਂ ਇਹ ਲੋੜ ਆ, ਕੌਮ ਮਹਿਸੂਸ ਕਰ ਰਹੀ ਆ ਕਿ ਪੰਥਕ ਧਿਰਾਂ ਨੇ ਜਿਹੜੀਆਂ ਉਹਨਾਂ 'ਚ ਏਕਾ ਹੋਣਾ ਚਾਹੀਦਾ ਵਾ, ਉਹ ਕੈਂਚੀ ਦੀ ਬਜਾਏ ਸੂਈ ਚੱਲਦੀ ਦਿਖਣਾ ਚਾਹੁੰਦੀਆਂ ਨੇ ਇਕੱਠ ਵਾਲੀ।
ਹਾਂਜੀ। ਹਾਂਜੀ।
ਸੋ ਉਹ ਗੱਲ ਆ ਜਿਹੜੀ, ਉਸ ਗੱਲ 'ਤੇ ਅੱਜ ਇਹ ਇਕੱਠ ਆ ਜਿਹੜਾ ਉਹ ਲੋਕਾਂ ਦੀਆਂ ਆਸਾਂ ਉਮੀਦਾਂ 'ਤੇ ਪੂਰਾ ਨਹੀਂ ਉਤਰਿਆ। ਬਾਕੀ ਗੱਲ ਇਹ ਆ ਕਿ ਇਸ ਇਕੱਠ ਦੇ ਨਾਲ ਜਿਹੜਾ ਇੱਕ ਐਲਾਨ ਹੋਇਆ ਕਿ ਜਦੋਂ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਅਪਮਾਨ ਕਰਨ ਵਾਲੇ, ਬੇਕਦਰੀ ਕਰਨ ਵਾਲੇ, ਉਹਨਾਂ ਦੇ ਪਵਿੱਤਰ ਪਾਵਨ ਅੰਗਾਂ ਦਾ ਕਤਲ ਕਰਨ ਵਾਲੇ ਦੋਸ਼ੀ ਗ੍ਰਿਫਤਾਰ ਨਹੀਂ ਕੀਤੇ ਜਾਂਦੇ ਤੇ ਜੇਲ੍ਹਾਂ 'ਚ ਬੰਦ ਜਿਹੜੇ ਸਾਡੇ ਸਰਬੱਤ ਖਾਲਸਾ ਵੱਲੋਂ ਨਿਯੁਕਤ ਕੀਤੇ ਗਏ ਜਥੇਦਾਰ ਨੇ ਜਿਹੜੇ ਉਹ ਆਜ਼ਾਦ ਨਹੀਂ ਕੀਤੇ ਜਾਂਦੇ, ਉਦੋਂ ਤੱਕ ਸੰਘਰਸ਼ ਹੈ ਜਿਹੜਾ ਉਹ ਜਾਰੀ ਰਹੂਗਾ।
ਜੀ।
ਸੋ ਇਹ ਜਿਹੜੀ ਸਿੱਖ ਸੰਘਰਸ਼ 'ਚ ਇੱਕ ਖੜੋਤ ਆ ਗਈ ਸੀ, ਉਸ ਖੜੋਤ ਨੂੰ ਬਰਗਾੜੀ ਦਾ ਇਕੱਠ ਆ ਜਿਹੜਾ ਉਹ ਤੋੜੂਗਾ, ਕਿਉਂਕਿ ਇਸ ਤੋਂ ਬਾਅਦ ਪ੍ਰੋਗਰਾਮ ਐਲਾਨਿਆ ਗਿਆ ਕਿ ਜਿਹੜੀਆਂ ਜਿਹੜੀਆਂ ਜੇਲ੍ਹਾਂ ਦੇ ਵਿੱਚ ਉਹ ਬੰਦ ਨੇ, ਨਾਭਾ ਹੈ, ਕਪੂਰਥਲਾ ਹੈ, ਸੋ ਉਹਨਾਂ ਤਿੰਨਾਂ ਜੇਲ੍ਹਾਂ ਦਾ ਜਿਹੜਾ ਮਤਲਬ ਘਿਰਾਓ ਆ ਜਿਹੜਾ ਸਿੱਖ ਸੰਗਤਾਂ ਵੱਲੋਂ ਇੱਕ ਇੱਕ ਦਿਨ ਆ ਜਿਹੜਾ ਉਹ ਕੀਤਾ ਜਾਊਗਾ।
ਜੀ।
ਇਹਦੇ ਨਾਲ ਜਿਹੜੀ ਸਿੱਖ ਸੰਘਰਸ਼ 'ਚ ਖੜੋਤ ਆ ਗਈ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਵਿੱਤਰ ਪਾਵਨ ਸਨਮਾਨ ਨੂੰ ਲੈ ਕੇ, ਉਸ ਖੜੋਤ ਨੂੰ ਇਹ ਬਰਗਾੜੀ ਇਕੱਠ ਆ ਜਿਹੜਾ ਜ਼ਰੂਰ ਤੋੜੂਗਾ।
ਹਾਂਜੀ।
ਤੇ ਇਹ ਜਿਹੜਾ ਉੱਥੇ ਪ੍ਰੋਗਰਾਮ ਦਿੱਤਾ ਗਿਆ ਜੇਲ੍ਹਾਂ ਦੇ ਘਿਰਾਓ ਦਾ, ਉਹ ਮੈਨੂੰ ਲੱਗਦਾ ਕਿ ਉਹ ਜਿਸ ਤਰ੍ਹਾਂ ਅਸੀਂ ਪਹਿਲਾਂ ਦੇਖਿਆ ਕਿ ਜਿਹੜੀ ਇਹ ਪੰਥਕ ਧੜੇਬੰਦੀ ਆ ਉਹ ਤੋਂ ਉੱਪਰ ਉੱਠ ਕੇ ਜਿਹੜੀਆਂ ਸਿੱਖ ਸੰਗਤਾਂ ਸੀ ਉਹ ਸਿੱਖ ਸੰਘਰਸ਼ 'ਚ ਸ਼ਾਮਲ ਹੋਈਆਂ ਸੀ।
ਹਾਂਜੀ। ਹਾਂਜੀ।
ਮੈਨੂੰ ਲੱਗਦਾ ਕਿ ਇਸ ਪ੍ਰੋਗਰਾਮ 'ਚ ਜਿਹੜਾ ਬਰਗਾੜੀ ਇਕੱਠ ਨੇ ਦਿੱਤਾ ਉਸ ਸੰਘਰਸ਼ 'ਚ ਆਮ ਸਿੱਖ ਸੰਗਤ ਆ ਜਿਹੜੀ ਉਹ ਜ਼ਰੂਰ ਸ਼ਾਮਲ ਹੋਊਗੀ। ਸੋ ਇਹ ਇੱਕ ਜਿਹੜਾ ਹਾਂ ਪੱਖੀ ਇਹ ਉਹ ਬਰਗਾੜੀ ਇਕੱਠ ਦਾ ਜਿਹੜਾ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡਾ ਸੰਕੇਤ ਆ।
ਜੀ।
ਤੇ ਜਿਹੜਾ ਸਿੱਖ ਸੰਘਰਸ਼ ਜਿਹਨੂੰ ਇੱਕ ਵਾਰ ਬ੍ਰੇਕਾਂ ਲੱਗ ਗਈਆਂ ਸੀ, ਅਸੀਂ ਸਮਝਦੇ ਕਿ ਸਿੱਖ ਸੰਘਰਸ਼ ਆ ਜਿਹੜਾ ਉਹ ਇੱਕ ਤਰ੍ਹਾਂ ਖਤਮ ਹੋਣ ਦੇ ਕਿਨਾਰੇ ਚਲਾ ਗਿਆ।
ਹਾਂਜੀ।
ਸੋ ਉਹ ਸਿੱਖ ਸੰਘਰਸ਼ ਆ ਜਿਹੜਾ ਫੇਰ ਤੋਂ ਤੇਜ਼ ਹੋਊਗਾ। ਤੇ ਜਿਸ ਤਰ੍ਹਾਂ ਇਸ ਇਕੱਠ ਦੇ ਵਿੱਚ ਐਲਾਨ ਕੀਤਾ ਗਿਆ ਕਿ ਜਦੋਂ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਵਿੱਤਰ ਪਾਵਨ ਅੰਗਾਂ ਦਾ ਕਤਲੇਆਮ ਕਰਨ ਵਾਲੇ, ਉਹਨਾਂ ਦੀ ਨਿਰਾਦਰੀ ਕਰਨ ਵਾਲੇ ਦੋਸ਼ੀ ਫੜੇ ਨਹੀਂ ਜਾਂਦੇ, ਉਦੋਂ ਤੱਕ ਇਹ ਸੰਘਰਸ਼ ਆ ਜਿਹੜਾ ਉਹ ਜਾਰੀ ਰਹੂਗਾ। ਸੋ ਇਹ ਇੱਕ ਵੱਡੀ ਪ੍ਰਾਪਤੀ ਇਸ ਇਕੱਠ ਦੀ ਮੈਂ ਜ਼ਰੂਰ ਪ੍ਰਵਾਨ ਕਰਦਾ।
ਚਾਹੇ ਪੰਜਾਬ ਦੀ ਸੱਤਾਧਾਰੀ ਧਿਰ ਹੈ ਤੇ ਚਾਹੇ ਉਹ ਵਿਰੋਧੀ ਧਿਰ ਹੈ, ਉਹਨਾਂ ਨੂੰ ਇਹ ਗੱਲ ਚੰਗੀ ਤਰ੍ਹਾਂ ਯਾਦ ਰੱਖਣੀ ਚਾਹੀਦੀ ਹੈ ਕਿ ਰੈਲੀਆਂ ਦੀ ਆੜ ਦੇ ਹੇਠ ਨਾਮ ਬਹੁਤ ਦੇਰ ਨਹੀਂ ਰਹਿੰਦਾ। ਉਹਨਾਂ ਨੂੰ ਰੈਲੀਆਂ ਦੀ ਆੜ ਚੋਂ ਬਾਹਰ ਆ ਕੇ ਅਜਿਹੇ ਕੰਮ ਕਰਨੇ ਚਾਹੀਦੇ ਹਨ ਜੋ ਪੰਜਾਬ ਦੇ ਵਿਕਾਸ ਦੇ ਲਈ ਕਾਰਗਰ ਸਾਬਿਤ ਹੋਣ, ਤਾਂ ਜੋ 2017 ਤੱਕ ਆਮ ਜਨਤਾ ਉਹਨਾਂ ਨੂੰ ਵੋਟ ਪਾਉਣ ਤੱਕ ਯਾਦ ਰੱਖੇ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।